ਤਾਲਾ ਬੜਾ ਸੈਂਟਰਿਕ ਰਿਹਾ, ਤੁਸੀਂ ਵੀ ਤਾਲੇ ਦੀਆਂ ਚਾਬੀਆਂ ਘੁਮਾਉਂਦੇ ਨਜ਼ਰ ਆਏ।
ਉਹਨਾਂ ਨੇ ਤਾਲਾ ਦੇ ਕੇ ਇੱਕ ਤਰ੍ਹਾਂ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਹੈ ਸਾਰੇ ਮਾਣਯੋਗ ਵਿਧਾਇਕ ਅੰਦਰ ਰਹਿਣ, ਉਹਨਾਂ ਨੇ ਇਕੱਲੇ ਵਿਰੋਧੀਆਂ ਲਈ ਨਹੀਂ ਕਿਹਾ। ਇਹ ਬੜੀ ਵਧੀਆ ਉਹਨਾਂ ਦਾ ਮੈਸੇਜ ਹੈ, ਇਹ ਉਹਨਾਂ ਦਾ ਡੈਮੋਕ੍ਰੇਸੀ ਦੇ ਪ੍ਰਤੀ ਉਹਨਾਂ ਦੀ ਕਮਿਟਮੈਂਟ ਨੂੰ ਸ਼ੋਅ ਕਰਦਾ।
ਗੱਲਬਾਤ ਕਰਦੇ ਦੌਰਾਨ ਸ਼ਬਦਾਂ ਦੀ ਕਿਤੇ ਨਾ ਕਿਤੇ ਗਰਿਮਾ ਜਿਹੜੇ ਭੁੱਲਦੇ ਰਹੇ, ਤੂੰ ਤੜਾਕ ਵੀ ਹੁੰਦੀ ਰਹੀ।
ਇਹ ਬਿਲਕੁਲ ਇਹਦਾ ਖਿਆਲ ਰੱਖਣਾ ਚਾਹੀਦਾ ਔਰ ਮੈਂ ਇਸ ਚੀਜ਼ ਦਾ ਨੋਟਿਸ ਵੀ ਲੈਣਾ।
ਪੰਜਾਬ ਵਿਧਾਨ ਸਭਾ ਦਾ ਬਜਟ ਇਜਲਾਸ ਚੱਲ ਰਿਹਾ। ਅੱਜ ਬਜਟ ਜਿਹੜਾ ਉਹ ਪੇਸ਼ ਕੀਤਾ ਗਿਆ। ਪਹਿਲੇ 2 ਦਿਨ ਹੰਗਾਮਾ ਭਰਪੂਰ ਰਹੇ ਨੇ। ਸਾਡੇ ਨਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾ ਮੌਜੂਦ ਨੇ, ਗੱਲਬਾਤ ਕਰਾਂਗੇ। ਸੰਧਵਾ ਸਾਹਿਬ, ਕਿਵੇਂ ਦੇਖ ਰਹੇ ਹੋ ਜੋ ਸੈਸ਼ਨ ਚੱਲ ਰਿਹਾ ਹੈ? ਬੀਤੇ ਦਿਨ ਹੀ ਅਗਰ ਅਸੀਂ ਗੱਲ ਕਰੀਏ, ਤਾਲਾ ਬੜਾ ਸੈਂਟਰਿਕ ਰਿਹਾ, ਤੁਸੀਂ ਵੀ ਤਾਲੇ ਦੀਆਂ ਚਾਬੀਆਂ ਘੁਮਾਉਂਦੇ ਨਜ਼ਰ ਆਏ।
ਨਹੀਂ ਦੇਖੋ ਜੀ, ਉਹ ਤੇ ਇੱਕ ਸਿੰਬੋਲਿਕ ਮੈਸੇਜ ਸੀ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ। ਮੈਂ ਤਾਂ ਕਹਿੰਦਾ ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੈ, ਨਹੀਂ ਤਾਂ ਸੱਤਾ ਧਿਰ ਹਮੇਸ਼ਾ ਚਾਹੁੰਦੀ ਹੁੰਦੀ ਵੀ ਵਿਰੋਧੀਆਂ ਨੂੰ ਬਾਹਰ ਕੱਢੋ। ਉਹਨਾਂ ਨੇ ਤਾਲਾ ਦੇ ਕੇ ਇੱਕ ਤਰ੍ਹਾਂ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਹੈ ਸਾਰੇ ਮਾਣਯੋਗ ਵਿਧਾਇਕ ਅੰਦਰ ਰਹਿਣ, ਉਹਨਾਂ ਨੇ ਇਕੱਲੇ ਵਿਰੋਧੀਆਂ ਲਈ ਨਹੀਂ ਕਿਹਾ, ਉਹਨਾਂ ਨੇ ਆਪਣੇ ਲਈ ਵੀ ਤਾਲਾ ਰੱਖਿਆ। ਸੋ ਤਾਲਾ ਲਾਉਣ ਦੀ ਗੱਲ ਨਹੀਂ, ਇਹ ਤਾਂ ਉਹ ਹੁੰਦੀ ਹੈ ਨਾ ਵੀ ਧੀਏ ਕੰਨ ਕਰ ਨੂੰ ਇਹ ਗੱਲ, ਧੀਏ ਕੰਨ ਕਰ ਨੂੰ ਇਹ ਗੱਲ ਸੁਣ, ਠੀਕ ਹੈ, ਨਹੀਂ ਧੀਏ ਗੱਲ ਸੁਣ ਨੂੰ ਇਹ ਕੰਨ ਕਰ। ਸੋ ਇਹ ਇੱਕ ਤਰ੍ਹਾਂ ਦਾ ਸਮਝਾਉਣ ਦੀ ਇੱਕ ਤਰੀਕਾ ਸੀ। ਸੋ ਮਤਲਬ ਇਹਨੂੰ ਕਿਸੇ ਹੋਰ ਕੰਟੈਕਸਟ ਦੇ ਵਿੱਚ ਨਹੀਂ ਲੈ ਕੇ ਜਾਣਾ ਚਾਹੀਦਾ। ਇਹ ਬੜੀ ਵਧੀਆ ਉਹਨਾਂ ਦਾ ਮੈਸੇਜ ਹੈ, ਇਹ ਉਹਨਾਂ ਦਾ ਡੈਮੋਕ੍ਰੇਸੀ ਦੇ ਪ੍ਰਤੀ ਉਹਨਾਂ ਦੀ ਕਮਿਟਮੈਂਟ ਨੂੰ ਸ਼ੋਅ ਕਰਦਾ ਜੀ।
ਸੰਵਿਧਾਨ ਦੀ ਗੱਲ ਕਰੀਏ ਸੰਧਵਾ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਦੀਆਂ ਗੱਲਬਾਤ ਕਰਦੇ ਦੌਰਾਨ ਸ਼ਬਦਾਂ ਦੀ ਕਿਤੇ ਨਾ ਕਿਤੇ ਗਰਿਮਾ ਜਿਹੜੇ ਭੁੱਲਦੇ ਰਹੇ, ਤੂੰ ਤੜਾਕ ਵੀ ਹੁੰਦੀ ਰਹੀ।
ਇਹ ਬਿਲਕੁਲ ਇਹਦਾ ਖਿਆਲ ਰੱਖਣਾ ਚਾਹੀਦਾ ਔਰ ਮੈਂ ਇਸ ਚੀਜ਼ ਦਾ ਨੋਟਿਸ ਵੀ ਲੈਣਾ। ਦੇਖੋ, ਜਿਹੜਾ ਮਾਣ ਮਰਿਆਦਾ ਇੱਕ ਦੂਜੇ ਦੀ ਬਣਾ ਕੇ ਰੱਖਣੀ ਚਾਹੀਦੀ। ਵਿਧਾਇਕ ਰੱਬ ਤੋਂ ਇੱਕ ਵਿਧਾਤਾ ਇੱਕ ਹੁੰਦਾ, ਉਹ ਤੋਂ ਥੱਲੇ ਵਿਧਾਇਕ, ਰੱਬ ਤੋਂ ਥੱਲੇ ਵਾਲਾ ਦਰਜਾ। ਸੋ ਇੱਕ ਦੂਜੇ ਦਾ ਮਾਣ ਤਾਂ ਬਣਾ ਕੇ ਰੱਖਣਾ ਚਾਹੀਦਾ ਨਾ ਆਪਾਂ ਨੂੰ। ਬੜੀ ਵੱਡੀ ਪਦਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਬਖਸ਼ੀ ਲਿਆਓ ਕਿਤੇ।
ਸਾਹਿਬ ਕੱਲ ਰੋਂਦੇ ਨਜ਼ਰ ਆਏ ਵਿਧਾਨ ਸਭਾ ਦੇ ਬਾਹਰ ਨਿਕਲ ਕੇ, ਵੈਲ ਤੋਂ ਬਾਹਰ ਨਿਕਲ ਕੇ ਬੜਾ ਰੋ ਰਹੇ ਸੀ। ਕਹਿੰਦੇ ਮੈਨੂੰ ਸੀਐਮ ਸਾਹਿਬ ਨੇ ਬੜੀ ਆਪੱਤੀਜਨਕ ਜਿਹੜੀ ਟਿੱਪਣੀ ਕੀਤੀ, ਜਿਸ ਨੂੰ ਲੈ ਕੇ ਅੱਜ ਪ੍ਰੋਟੈਸਟ ਵੀ ਕਰਦੇ ਨਜ਼ਰ ਆਏ ਕਾਂਗਰਸੀ।
ਦੇਖੋ, ਕੋਈ ਵੀ ਕਿਸੇ ਦੀ ਕੋਈ ਸ਼ਿਕਾਇਤ ਆ, ਉਹਦੇ ਵਾਸਤੇ ਮੈਂ ਬੈਠਾ।
ਸੰਧਵਾ ਸਾਹਿਬ, ਕਿਵੇਂ ਦੇਖ ਰਹੇ ਹੋ ਜੋ ਸੈਸ਼ਨ ਚੱਲ ਰਿਹਾ ਹੈ? ਬੀਤੇ ਦਿਨ ਹੀ ਅਗਰ ਅਸੀਂ ਗੱਲ ਕਰੀਏ, ਤਾਲਾ ਬੜਾ ਸੈਂਟਰਿਕ ਰਿਹਾ, ਤੁਸੀਂ ਵੀ ਤਾਲੇ ਦੀਆਂ ਚਾਬੀਆਂ ਘੁਮਾਉਂਦੇ ਨਜ਼ਰ ਆਏ।
ਨਹੀਂ ਦੇਖੋ ਜੀ, ਉਹ ਤੇ ਇੱਕ ਸਿੰਬੋਲਿਕ ਮੈਸੇਜ ਸੀ ਮਾਣਯੋਗ ਮੁੱਖ ਮੰਤਰੀ ਸਾਹਿਬ ਦਾ। ਮੈਂ ਤਾਂ ਕਹਿੰਦਾ ਉਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੈ, ਨਹੀਂ ਤਾਂ ਸੱਤਾ ਧਿਰ ਹਮੇਸ਼ਾ ਚਾਹੁੰਦੀ ਹੁੰਦੀ ਵੀ ਵਿਰੋਧੀਆਂ ਨੂੰ ਬਾਹਰ ਕੱਢੋ। ਉਹਨਾਂ ਨੇ ਤਾਲਾ ਦੇ ਕੇ ਇੱਕ ਤਰ੍ਹਾਂ ਦਾ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਹੈ ਵੀ ਜਿਹੜੀ ਹੈ ਸਾਰੇ ਮਾਣਯੋਗ ਵਿਧਾਇਕ ਅੰਦਰ ਰਹਿਣ, ਉਹਨਾਂ ਨੇ ਇਕੱਲੇ ਵਿਰੋਧੀਆਂ ਲਈ ਨਹੀਂ ਕਿਹਾ, ਉਹਨਾਂ ਨੇ ਆਪਣੇ ਲਈ ਵੀ ਤਾਲਾ ਰੱਖਿਆ। ਸੋ ਤਾਲਾ ਲਾਉਣ ਦੀ ਗੱਲ ਨਹੀਂ, ਇਹ ਤਾਂ ਉਹ ਹੁੰਦੀ ਹੈ ਨਾ ਵੀ ਧੀਏ ਕੰਨ ਕਰ ਨੂੰ ਇਹ ਗੱਲ, ਧੀਏ ਕੰਨ ਕਰ ਨੂੰ ਇਹ ਗੱਲ ਸੁਣ, ਠੀਕ ਹੈ, ਨਹੀਂ ਧੀਏ ਗੱਲ ਸੁਣ ਨੂੰ ਇਹ ਕੰਨ ਕਰ। ਸੋ ਇਹ ਇੱਕ ਤਰ੍ਹਾਂ ਦਾ ਸਮਝਾਉਣ ਦੀ ਇੱਕ ਤਰੀਕਾ ਸੀ। ਸੋ ਮਤਲਬ ਇਹਨੂੰ ਕਿਸੇ ਹੋਰ ਕੰਟੈਕਸਟ ਦੇ ਵਿੱਚ ਨਹੀਂ ਲੈ ਕੇ ਜਾਣਾ ਚਾਹੀਦਾ। ਇਹ ਬੜੀ ਵਧੀਆ ਉਹਨਾਂ ਦਾ ਮੈਸੇਜ ਹੈ, ਇਹ ਉਹਨਾਂ ਦਾ ਡੈਮੋਕ੍ਰੇਸੀ ਦੇ ਪ੍ਰਤੀ ਉਹਨਾਂ ਦੀ ਕਮਿਟਮੈਂਟ ਨੂੰ ਸ਼ੋਅ ਕਰਦਾ ਹੈ।
ਸੰਵਿਧਾਨ ਦੀ ਗੱਲ ਕਰੀਏ ਸੰਧਵਾ ਸਾਹਿਬ, ਕਿਵੇਂ ਦੇਖਦੇ ਹੋ ਜਿਵੇਂ ਦੀਆਂ ਗੱਲਬਾਤ ਕਰਦੇ ਦੌਰਾਨ ਸ਼ਬਦਾਂ ਦੀ ਕਿਤੇ ਨਾ ਕਿਤੇ ਗਰਿਮਾ ਜਿਹੜੇ ਭੁੱਲਦੇ ਰਹੇ, ਤੂੰ ਤੜਾਕ ਵੀ ਹੁੰਦੀ ਰਹੀ?
ਇਹ ਬਿਲਕੁਲ ਇਹਦਾ ਖਿਆਲ ਰੱਖਣਾ ਚਾਹੀਦਾ ਔਰ ਮੈਂ ਇਸ ਚੀਜ਼ ਦਾ ਨੋਟਿਸ ਵੀ ਲੈਣਾ। ਦੇਖੋ, ਜਿਹੜਾ ਮਾਣ ਮਰਿਆਦਾ ਇੱਕ ਦੂਜੇ ਦੀ ਬਣਾ ਕੇ ਰੱਖਣੀ ਚਾਹੀਦੀ। ਵਿਧਾਇਕ ਰੱਬ ਤੋਂ ਇੱਕ ਵਿਧਾਤਾ ਇੱਕ ਹੁੰਦਾ, ਉਹ ਤੋਂ ਥੱਲੇ ਵਿਧਾਇਕ, ਰੱਬ ਤੋਂ ਥੱਲੇ ਵਾਲਾ ਦਰਜਾ। ਸੋ ਇੱਕ ਦੂਜੇ ਦਾ ਮਾਣ ਤਾਂ ਬਣਾ ਕੇ ਰੱਖਣਾ ਚਾਹੀਦਾ ਨਾ ਆਪਾਂ ਨੂੰ। ਬੜੀ ਵੱਡੀ ਪਦਵੀ ਜਿਹੜੇ ਪੰਜਾਬ ਦੇ ਲੋਕਾਂ ਨੇ ਬਖਸ਼ੀ ਲਿਆਓ।
ਸਾਹਿਬ ਕੱਲ ਰੋਂਦੇ ਨਜ਼ਰ ਆਏ ਵਿਧਾਨ ਸਭਾ ਦੇ ਬਾਹਰ ਨਿਕਲ ਕੇ, ਵੈਲ ਤੋਂ ਬਾਹਰ ਨਿਕਲ ਕੇ ਬੜਾ ਰੋ ਰਹੇ ਸੀ। ਕਹਿੰਦੇ ਮੈਨੂੰ ਸੀਐਮ ਸਾਹਿਬ ਨੇ ਬੜੀ ਆਪੱਤੀਜਨਕ ਜਿਹੜੀ ਟਿੱਪਣੀ ਕੀਤੀ, ਜਿਸ ਨੂੰ ਲੈ ਕੇ ਅੱਜ ਪ੍ਰੋਟੈਸਟ ਵੀ ਕਰਦੇ ਨਜ਼ਰ ਆਏ ਕਾਂਗਰਸੀ।
ਦੇਖੋ, ਕੋਈ ਵੀ ਕਿਸੇ ਦੀ ਕੋਈ ਸ਼ਿਕਾਇਤ ਹੈ, ਉਹਦੇ ਵਾਸਤੇ ਮੈਂ ਬੈਠਾ।
ਬਿਲਕੁਲ, ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਸਾਡੇ ਨਾਲ ਸੀ। ਜਿਸ ਤਰੀਕੇ ਦੇ ਨਾਲ ਕਿਹਾ, ਵਾਕਈ ਸ਼ਬਦਾਂ ਦੀ ਮਰਿਆਦਾ ਤੇ ਹਰ ਕਿਸੇ ਨੂੰ ਧਿਆਨ ਰੱਖਣਾ ਚਾਹੀਦਾ, ਉਹ ਨਹੀਂ ਭੁੱਲਣੀ ਚਾਹੀਦੀ ਤੇ ਡੈਕੋਰਮ ਜਿਹੜਾ ਹੁੰਦਾ ਹੈ ਵਿਧਾਨ ਸਭਾ ਦਾ, ਉਹ ਜ਼ਰੂਰ ਬਣਾ ਕੇ ਰੱਖਣਾ ਚਾਹੀਦਾ ਹੈ। ਕੈਮਰਾ ਪਰਸਨ ਸੰਦੀਪ ਦੇ ਨਾਲ ਸ਼ਾਲੂ ਮਿਰੋਕ, ਚੰਡੀਗੜ੍ਹ।